ਤੋਂ ਛੋਕਿਆ ਜਾਏ। ਪੈਸੇ ਦਾ ਲਾਲਚ ਦੇ ਕੇ ਨੌਜਵਾਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਮਾਨ ਨੇ ਕਿਹਾ ਹੈ ਕਿ ਕੈਨੇਡਾ ਪੁਲਿਸ ਨੇ ਤਿੰਨ ਪੰਜਾਬੀ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਿੱਜਰ ਕਤਲਕਾਂਡ 'ਚ ਇਹਨਾਂ ਤਿੰਨਾਂ ਦੀ ਗ੍ਰਿਫਤਾਰੀ ਹਾਲ ਹੀ 'ਚ ਕੀਤੀ ਗਈ ਸੀਗੀ। ਤਿੰਨਾਂ ਤੇ ਕਤਲ ਅਤੇ ਸਾਜ਼ਿਸ਼ ਰਚਣ ਦੇ ਗੰਭੀਰ ਇਲਜ਼ਾਮ ਨੇ। ਕਰਨ ਬਰਾੜ, ਕਮਲਪ੍ਰੀਤ ਸਿੰਘ ਅਤੇ ਕਰਨਪ੍ਰੀਤ ਸਿੰਘ ਕਮਲਪ੍ਰੀਤ ਸਿੰਘ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਇੱਕ ਜੋ ਮੁਲਜ਼ਮ ਹੈ ਉਹ ਬਟਾਲਾ ਤੋਂ ਤਾਲੁਕ ਰੱਖਦਾ ਹੈ, ਇੱਕ ਮੁਲਜ਼ਮ ਕੋਟਕਪੁਰਾ ਤੋਂ ਤਾਲੁਕ ਰੱਖਦਾ ਹੈ ਤੇ ਹੁਣ ਸਿਟਿੰਗ ਐਮਪੀ ਸੰਗਰੂਰ ਤੋਂ simranjit singh maan ਦੇ ਵੱਲੋਂ ਅਕਾਲ ਤਖਤ ਸਾਹਿਬ ਨੂੰ ਮੰਗ ਕੀਤੀ ਗਈ ਹੈ ਕਿ ਇਹਨਾਂ ਤਿੰਨਾਂ ਮੁਲਜ਼ਮਾਂ ਨੂੰ ਪੰਥ ਤੋਂ ਛੋਕਿਆ ਜਾਏ।
ਕੇਂਦਰ ਦੇ ਲਈ ਗੱਲ ਕਰ ਰਹੇ ਹੋ, ਪਰ ਹੁਣ ਜਿਹੜੇ ਤਿੰਨ ਦੋਸ਼ੀ ਫੜੇ ਗਏ ਨੇ, ਉਹ ਤਿੰਨੋਂ ਪੰਜਾਬ ਦੇ ਫੜੇ ਗਏ ਨੇ ਕੈਨੇਡਾ।
ਹਾਂ, ਤੇ ਫਿਰ ਉਹ ਇਹਨਾਂ ਦੇ ਰਾਅ ਦੇ ਏਜੰਟ ਹੈ ਜਿਨ੍ਹਾਂ ਨੂੰ ਇਹ ਭੇਜਦੇ ਆ ਉੱਥੇ ਇਹੋ ਜਿਹੇ ਕੰਮ ਕਰਨ ਨੂੰ, ਤੇ ਇਹਨਾਂ ਨੂੰ ਪਤਾ ਹੈ ਕਿ ਇਹ ਸਿੱਖ ਵਿਰੋਧ ਕਰਨ ਲੱਗ ਪਏ ਹੈ, ਇਹਨਾਂ ਦੀਆਂ ਐਮਬਸੀਆਂ ਨੂੰ ਘੇਰਨ ਲੱਗ ਪਏ ਹੈ। ਫਿਰ ਇਹ ਉੱਥੇ ਇੱਕ ਕਾਊਂਟਰ ਪਾਰਟੀ ਹਿੰਦੂਤਵਾ ਦੀ ਮੋਦੀ ਦੀ ਸਰਕਾਰ ਬਣਵਾ ਰਹੀ ਹੈ ਕਿ ਜਿਹੜੇ ਇਹ ਸਿੱਖ ਜਿਹੜਾ ਇੰਡੀਆ ਦਾ ਵਿਰੋਧ ਕਰਦੇ ਹੈ ਉਹਨਾਂ ਦਾ ਮੁਕਾਬਲਾ ਕਰਨ। ਸੋ ਇਹ ਬੰਦੇ ਆਪਣੇ ਹੀ ਹੈ, ਇਹ ਇਹਨਾਂ ਨੂੰ ਪੈਸੇ ਦੇ ਕੇ, ਲਾਲਚ ਦੇ ਕੇ, ਕੈਨੇਡਾ ਭੇਜ ਕੇ ਇਹਨਾਂ ਨੇ ਇਸਤੇਮਾਲ ਕੀਤਾ ਇਹਨਾਂ ਲੋਕਾਂ ਨੂੰ। ਤੇ ਅੱਜ ਅਸੀਂ ਬਿਆਨ ਦਿੱਤਾ ਹੈ ਕਿ ਅਕਾਲ ਤਖਤ ਸਾਹਿਬ ਨੂੰ ਇਹਨਾਂ ਨੂੰ ਸਿੱਖੀ ਦੇ ਵਿੱਚੋਂ ਛਾਣ ਛਾਂਗ ਦੇਣਾ ਚਾਹੀਦਾ।
ਹੁਣ ਗੱਲ ਫਿਰੋਜ਼ਪੁਰ ਲੋਕ ਸਭਾ ਸੀਟ ਦੀ, ਕੀ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਹੋਣਗੇ ਕਾਂਗਰਸ ਪਾਰਟੀ ਦੇ ਉਮੀਦਵਾਰ? ਟਿਕਟ ਨੂੰ ਲੈ ਕੇ ਕਾਂਗਰਸ ਆਗੂ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ ਹੈ। ਘੁਬਾਇਆ ਨੇ ਕਿਹਾ ਕਿ ਮੈਨੂੰ ਪ੍ਰਤਾਪ ਸਿੰਘ ਬਾਜਵਾ ਦਾ ਫੋਨ ਆਇਆ ਸੀਗਾ, ਮੇਰੀ ਟਿਕਟ ਪੱਕੀ ਹੈ, ਪ੍ਰਚਾਰ ਸ਼ੁਰੂ ਕਰਨ ਲਈ ਮੈਨੂੰ ਕਿਹਾ ਗਿਆ ਹੈ। ਦੱਸ ਦਈਏ ਕਿ ਕਾਂਗਰਸ ਨੇ ਅਜੇ ਤੱਕ ਫਿਰੋਜ਼ਪੁਰ ਸੀਟ ਤੇ ਆਪਣੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਹੈ। ਸ਼ੇਰ ਸਿੰਘ ਘੁਬਾਇਆ ਦੋ ਹਜ਼ਾਰ ਨੌਂ ਤੇ ਦੋ ਹਜ਼ਾਰ ਚੌਦਾਂ ਚ ਅਕਾਲੀ ਦਲ ਦੀ ਟਿਕਟ ਤੋਂ ਸੰਸਦ ਮੈਂਬਰ ਬਣ ਚੁੱਕੇ ਨੇ। ਬਾਅਦ ਚ ਉਹ ਕਾਂਗਰਸ ਸ਼ਾਮਲ ਹੋ ਗਏ ਸਨ ਅਤੇ ਦੋ ਹਜ਼ਾਰ ਉੱਨੀ ਚ ਉਹਨਾਂ ਕਾਂਗਰਸ ਦੀ ਟਿਕਟ ਤੋਂ ਲੋਕ ਸਭਾ ਦੀ ਚੋਣ ਲੜੀ ਸੀ। ਹਾਲਾਂਕਿ ਉਹ ਸੁਖਬੀਰ ਸਿੰਘ ਬਾਦਲ ਤੋਂ ਹਾਰ ਗਏ ਸਨ। ਤੇ ਫਿਰੋਜ਼ਪੁਰ ਲੋਕ ਸਭਾ ਸੀਟ ਹੈ, ਹਾਲਾਂਕਿ ਬਾਰਾਂ ਸੀਟਾਂ ਦਾ ਐਲਾਨ ਕਾਂਗਰਸ ਪਾਰਟੀ ਦੇ ਵੱਲੋਂ ਕੀਤਾ ਜਾ ਚੁੱਕਿਆ ਹੈ, ਪਰ ਫਿਰੋਜ਼ਪੁਰ ਸੀਟ ਤੇ ਪੱਤੇ ਨਹੀਂ ਖੋਲੇ ਗਏ। ਹਾਲਾਂਕਿ ਕਿਆਸਰਾਈਆਂ ਆ ਵੀ ਲਗਾਈਆਂ ਜਾ ਰਹੀਆਂ ਕਿ ਸਾਬਕਾ ਏਡੀਜੀਪੀ ਜੋ ਹਾਲ ਹੀ 'ਚ ਜਿਨ੍ਹਾਂ ਦੇ ਵੱਲੋਂ ਵੋਲੰਟਰੀ ਰਿਟਾਇਰਮੈਂਟ ਸਕੀਮ ਆਪਟ ਕੀਤੀ ਗਈ ਸੀਗੀ, ਕਾਂਗਰਸ ਪਾਰਟੀ ਸ਼ਮੂਲੀਅਤ ਕੀਤੀ ਗਈ ਸੀਗੀ, ਉਹ ਵੀ ਉੱਥੋਂ ਲੋਕ ਸਭਾ ਉਮੀਦਵਾਰ ਹੋ ਸਕਦੇ ਨੇ, ਪਰ ਦਾਅਵੇਦਾਰੀ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਠੋਕੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਦਾ ਮੈਨੂੰ ਫੋਨ ਆਇਆ ਹੈ ਤੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਵੀ ਸ਼ੁਰੂ ਕੀਤਾ ਜਾ ਚੁੱਕਿਆ ਹੈ।
ਲੋਕ ਹੁਣ ਜਿਹੜੀ ਇਸ ਕੰਪੇਨ ਦੀ ਗੱਲ ਹੈ, ਉਹ ਇਹ ਕਿ ਪਰਸੋਂ ਮੇਰੇ ਕੋਲ ਰਾਤ ਨੂੰ ਅੱਠ ਕੁ ਵਜੇ ਪ੍ਰਤਾਪ ਸਿੰਘ ਬਾਜਵਾ ਜੀ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਵਧਾਈ ਦਿੱਤੀ ਕਿ ਘੁਬਾਇਆ ਸਾਹਿਬ, ਤੁਹਾਨੂੰ ਵਧਾਈ ਹੈ, ਤੁਹਾਡੀ ਟਿਕਟ ਜਿਹੜੀ ਪੱਕੀ ਹੈ, ਤੁਸੀਂ ਆਪਣਾ ਕੰਮ ਜਿਹੜਾ ਕੰਪੇਨ ਦਾ ਉਹ ਚਲਾ ਸਕਦੇ ਹੋ। ਤੇ ਉਸੇ ਤਹਿਤ ਹੀ ਅਸੀਂ ਅੱਜ ਪਿੰਡ ਚੱਕ ਟਾਹਲੀ ਵਾਲਾ ਤੇ ਚੱਕ ਬਜੀਦਾ ਦੋਵੇਂ ਇਕੱਠੇ ਪਿੰਡ ਨੇ, ਬਹੁਤ ਵੱਡੇ ਪਿੰਡ ਹੈ ਤੇ ਉੱਥੇ ਗੁਰਦੁਆਰਾ ਸਾਹਿਬ ਹੈ। ਬਹੁਤ ਲੰਬੇ ਸਮੇਂ ਤੋਂ ਜਦੋਂ ਤੋਂ ਮੈਂ ਇਲੈਕਸ਼ਨ ਲੜਨੇ ਸ਼ੁਰੂ ਕੀਤੇ, ਮੈਂ ਹਰ ਵਾਰ ਉੱਥੇ ਅਰਦਾਸ ਕਰਵਾ ਕੇ ਤੇ ਮੈਂ ਆਪਣੀ ਕੰਪੇਨ ਜਿਹੜੀ ਸ਼ੁਰੂ ਕਰਦਾ। ਅੱਜ ਵੀ ਉਸੇ ਤਹਿਤ ਹੀ ਉੱਥੋਂ ਜਿਹੜੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ, ਅਰਦਾਸ ਕਰਾ ਕੇ ਅਸੀਂ ਕੰਪੇਨ ਜਿਹੜੀ ਸ਼ੁਰੂ ਕੀਤੀ ਹੈ।
ਪ੍ਰਤਾਪ ਸਿੰਘ ਬਾਜਵਾ ਨੇ ਰਵਨੀਤ ਸਿੰਘ ਬਿੱਟੂ ਤੇ ਵੱਡਾ ਇਲਜ਼ਾਮ, ਵੱਡਾ ਐਲੀਗੇਸ਼ਨ ਲਾਇਆ ਹੈ। ਬਾਜਵਾ ਨੇ ਕਿਹਾ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ ਫਸਾਉਣ 'ਚ ਰਵਨੀਤ ਬਿੱਟੂ ਦਾ ਹੱਥ ਸੀ। ਬਿੱਟੂ ਨੇ ਜਾਣਬੁੱਝ ਕੇ ਹੀ ਵਿਜੀਲੈਂਸ ਦੇ ਕੋਲ ਆਸ਼ੂ ਨੂੰ ਫਸਾਇਆ ਹੈ। ਬਿੱਟੂ ਪਿਛਲੇ ਛੇ ਮਹੀਨਿਆਂ ਤੋਂ ਬੀਜੇਪੀ ਦੇ ਸੰਪਰਕ ਸੀਗੇ। ਬਿੱਟੂ ਦਿਨ 'ਚ ਚਾਰ ਵਾਰ ਸੀਐਮ ਮਾਨ ਨਾਲ ਫੋਨ ਤੇ ਗੱਲ ਵੀ ਕਰਦੇ ਸੀ। ਤੇ ਵੱਡਾ ਇਲਜ਼ਾਮ, ਵੱਡਾ ਐਲੀਗੇਸ਼ਨ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਰਵਨੀਤ ਬਿੱਟੂ ਤੇ ਲਗਾਇਆ ਗਿਆ। ਦੱਸ ਕਿ ਛੱਬੀ ਮਾਰਚ ਨੂੰ ਰਵਨੀਤ ਬਿੱਟੂ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਏ ਸੀਗੇ ਤੇ ਹੁਣ ਬੀਜੇਪੀ ਦੇ ਕੈਂਡੀਡੇਟ ਨੇ ਲੁਧਿਆਣਾ ਲੋਕ ਸਭਾ ਸੀਟ।
ਪਿੱਛੇ ਇੱਕ ਸੁਖਵਿੰਦਰ ਰੰਧਾਵਾ ਜੀ ਦਾ ਬਿਆਨ ਆਇਆ ਵਾ ਕਿ ਜੇ ਆਸ਼ੂ ਜੀ ਅੰਦਰ ਸੱਤ ਅੱਠ ਮਹੀਨੇ ਅੰਦਰ ਲਾ ਕੇ ਆਏ ਨੇ ਤੇ ਉਹਦੇ ਪਿੱਛੇ ਬਿੱਟੂ ਜੀ ਦਾ ਹੱਥ ਰਿਹਾ ਵਾ, ਤੇ ਇਹ 'ਚ ਕਿੰਨੀ ਸੱਚਾਈ ਹੈ ਜੀ?
ਬਿੱਟੂ ਜੀ ਨੇ ਅੰਦਰ ਕਰਾਇਆ।
ਬਿੱਟੂ ਦਾ ਸਵਾਲ ਆਇਆ ਜੀ।
ਮੈਂ ਸਮਝਦਾ ਸੌ ਪਰਸੈਂਟ ਸੱਚ। ਮੈਂ ਕਲੋਜ਼ੈਸਟ ਬੰਦੇ ਜਿਹੜੇ ਨੇ ਕਿਹਦੇ ਨੇ, ਉਹਨਾਂ ਨੇ ਮੈਨੂੰ ਆਪ ਇਹ ਗੱਲ ਕਹੀ ਹੈ ਕਿ ਭਗਵੰਤ ਮਾਨ ਦੇ ਜ਼ਰੀਏ ਬਿੱਟੂ ਦਾ ਰੋਲ ਸੀ ਆਸ਼ੂ ਜੀ ਤੋਂ ਅੰਦਰ ਕਰਾਉਣ ਦਾ। ਇਹ ਕੋਈ ਦੋ ਰਾਏ ਨਹੀਂ। ਚਾਰ ਵਾਰ ਬਿੱਟੂ ਦੀ ਗੱਲ ਰੋਜ਼ ਭਗਵੰਤ ਮਾਨ ਨਾਲ ਹੁੰਦੀ।
ਇਹ ਪਿੱਛੇ ਇੱਕ ਸੁਖਵਿੰਦਰ ਰੰਧਾਵਾ ਜੀ ਦਾ ਬਿਆਨ ਆਇਆ ਵਾ ਕਿ ਜੇ ਆਸ਼ੂ ਜੀ ਅੰਦਰ ਸੱਤ ਅੱਠ ਮਹੀਨੇ ਅੰਦਰ ਲਾ ਕੇ ਆਏ ਨੇ ਤੇ ਉਹਦੇ ਪਿੱਛੇ ਬਿੱਟੂ ਜੀ ਦਾ ਹੱਥ ਰਿਹਾ ਵਾ, ਤੇ ਇਹ 'ਚ ਕਿੰਨੀ ਸੱਚਾਈ ਹੈ ਜੀ?
ਬਿੱਟੂ ਜੀ ਨੇ ਅੰਦਰ ਕਰਾਇਆ।
ਬਿੱਟੂ ਦਾ ਸਵਾਲ ਆਇਆ ਜੀ।
ਮੈਂ ਸਮਝਦਾ ਸੌ ਪਰਸੈਂਟ ਸੱਚ। ਮੈਂ ਕਲੋਜ਼ੈਸਟ ਬੰਦੇ ਜਿਹੜੇ ਨੇ ਕਿਹਦੇ ਨੇ, ਉਹਨਾਂ ਨੇ ਮੈਨੂੰ ਆਪ ਇਹ ਗੱਲ ਕਹੀ ਹੈ ਕਿ ਭਗਵੰਤ ਮਾਨ ਦੇ ਜ਼ਰੀਏ ਬਿੱਟੂ ਦਾ ਰੋਲ ਸੀ ਆਸ਼ੂ ਜੀ ਤੋਂ ਅੰਦਰ ਕਰਾਉਣ ਦਾ। ਇਹ ਕੋਈ ਦੋ ਰਾਏ ਨਹੀਂ। ਚਾਰ ਵਾਰ ਬਿੱਟੂ ਦੀ ਗੱਲ ਰੋਜ਼ ਭਗਵੰਤ ਮਾਨ ਨਾਲ ਹੁੰਦੀ।
ਪੰਥਕ ਹਲਕੇ ਖਡੂਰ ਸਾਹਿਬ 'ਚ ਸਿਆਸਤ ਭਖੀ ਹੋਈ ਹੈ ਡੋਪ ਟੈਸਟ ਨੂੰ ਲੈ ਕੇ। ਟੈਸਟ ਵਾਲੀ ਸਿਆਸਤ ਨਾਲ ਲਾਲਜੀਤ ਸਿੰਘ ਭੁੱਲਰ ਨੇ ਕੁਲਬੀਰ ਜ਼ੀਰਾ ਤੇ ਪਲਟਵਾਰ ਕੀਤਾ ਹੈ। ਇਸ ਵਿਚਾਲੇ ਭੁੱਲਰ ਨੇ ਕਿਹਾ ਹੈ ਕਿ ਹਾਰ ਦੇ ਡਰ ਤੋਂ ਜ਼ੀਰਾ ਨਿੱਜੀ ਟਿੱਪਣੀਆਂ ਕਰ ਰਹੇ ਨੇ। ਝੂਠੇ ਇਲਜ਼ਾਮ ਲਗਾਉਣ ਦੀ ਥਾਂ ਦੱਸਣ ਪੰਜਾਬ ਲਈ ਕੀ ਕੀਤਾ। ਕੁਲਬੀਰ ਜ਼ੀਰਾ ਨਿੱਜੀ ਟਿੱਪਣੀਆਂ ਛੱਡਣ, ਲੋਕਾਂ 'ਚ ਜਾ ਕੇ ਆਪਣੇ ਕੰਮ ਦੱਸਣ। ਕੁਲਬੀਰ ਜ਼ੀਰਾ ਨੇ ਦੱਸ ਕੇ ਲਾਲਜੀਤ ਸਿੰਘ ਭੁੱਲਰ ਦੇ ਡੋਪ ਟੈਸਟ ਦੀ ਮੰਗ ਕੀਤੀ ਸੀ। ਕੁਲਦੀਪ ਜ਼ੀਰਾ ਕਾਂਗਰਸ ਪਾਰਟੀ ਦੇ ਵੱਲੋਂ ਖਡੂਰ ਸਾਹਿਬ ਤੋਂ ਚੋਣ ਮੈਦਾਨ 'ਚ ਉਤਰੇ ਨੇ ਤੇ ਲਾਲਜੀਤ ਸਿੰਘ ਭੁੱਲਰ ਟਰਾਂਸਪੋਰਟ ਮੰਤਰੀ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਕੁਲਬੀਰ ਜ਼ੀਰਾ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਲਾਲਜੀਤ ਸਿੰਘ ਭੁੱਲਰ ਦਾ ਡੋਪ ਟੈਸਟ ਕਰਵਾਇਆ ਜਾਏ ਤੇ ਹੁਣ ਲਾਲਜੀਤ ਸਿੰਘ ਭੁੱਲਰ ਹਮਲਾਵਰ ਨੇ ਕੁਲਬੀਰ ਜ਼ੀਰਾ ਤੇ।
ਕਿਸੇ ਤੇ ਨਿੱਜੀ ਵਾਰ ਉਦੋਂ ਬੰਦਾ ਕਰਦਾ ਜਦੋਂ ਬੰਦੇ ਨੂੰ ਡਰ ਹੋਵੇ ਨਾ ਵੀ ਹਰਦਾ ਹੋਵੇ ਬੰਦਾ, ਤੇ ਉਦੋਂ ਨਿੱਜੀ ਟਿੱਪਣੀਆਂ ਕਰਨੀਆਂ, ਨਿੱਜੀ ਵਾਰ ਕਰਨੇ ਸ਼ੁਰੂ ਕਰ ਦਿੰਦੇ ਆ। ਕੁਲਬੀਰ ਜੀਰਾ ਇਹ ਗੱਲ ਕਰੇ ਵੀ ਪੰਜਾਂ ਸਾਲਾਂ 'ਚ ਇਹਨੇ ਆਪਦੇ ਹਲਕੇ 'ਚ ਕੀ ਕੀਤਾ ਤੇ ਲੋਕ ਸਭਾ ਖਡੂਰ ਸਾਹਿਬ ਲਈ ਕੀ ਕਰ ਸਕਦਾ ਆ। ਇਹ ਕਿਸੇ ਤੇ ਨਿੱਜੀ ਵਾਰ ਕੀਤਿਆਂ ਲਾਲਜੀਤ ਭੁੱਲਰ ਨੇ ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਕੀਤਾ, ਕੋਈ ਘਪਲਾ ਤਾਂ ਨਹੀਂ ਕੀਤਾ ਲਾਲਜੀਤ ਭੁੱਲਰ ਨੇ ਵੀ ਆਪਾਂ ਨਜਾਇਜ਼ ਝੂਠੇ ਆਰੋਪ ਲਾ ਰਹੇ ਹਾਂ ਕਿਸੇ ਦੇ ਉੱਤੇ। ਦੇਖੋ, ਇਹ ਤੇ ਇੰਡੀਆ ਚੋਣ ਕਮਿਸ਼ਨ ਨੂੰ ਜਾ ਕੇ ਕਹਿਣ ਵੀ ਜਿੰਨੇ ਐਮ ਐਲ ਏ, ਮੰਤਰੀ ਜਾਂ ਜਿਹੜੇ ਮੈਂਬਰ ਪਾਰਲੀਮੈਂਟ ਚੋਣ ਲੜਦੇ ਆ, ਉਹਨਾਂ ਸਾਰਿਆਂ ਦਾ ਡੋਪ ਟੈਸਟ ਜਿਹੜਾ ਕੰਪਲਸਰੀ ਕੀਤਾ ਜਾਵੇ। ਇਹ ਲੋਕਾਂ ਦੇ ਵਿੱਚ ਜਾ ਕੇ ਕਿਸੇ ਦਾ ਝੂਠਾ ਰੌਲਾ ਪਾਉਣ ਨਾਲ, ਕਿਸੇ ਨੂੰ ਉਂਗਲ ਕਰਨ ਨਾਲ, ਪਹਿਲਾਂ ਇਹ ਸੋਚਣਾ ਚਾਹੀਦਾ ਵੀ ਜਦੋਂ ਇੱਕ ਉਂਗਲ ਕਿਸੇ ਵੱਲ ਕਰੀਏ ਤਾਂ ਤਿੰਨ ਉਂਗਲਾਂ ਆਪਦੇ ਵੱਲ ਹੁੰਦੀਆਂ। ਪਹਿਲਾਂ ਆਪਣੇ ਆਪ ਨੂੰ ਕਰ ਲਓ ਸਥਿਰ ਵੀ ਅਸੀਂ ਪੰਜਾਬ ਲਈ ਕੀ ਕੀਤਾ ਤੇ ਗਾਂਹ ਪੰਜਾਬ ਲਈ ਕੀ ਕਰ ਸਕਦੇ ਹਾਂ। ਨਿੱਜੀ ਕਿਸੇ ਦੇ ਉੱਤੇ ਵਾਰ ਕਰਨ ਦੀ ਕੋਸ਼ਿਸ਼ ਨਾ ਕਰਨ। ਜਦੋਂ ਇਹਨਾਂ ਨੇ ਨਿੱਜੀ ਕੀਤੇ ਤੇ ਜਦੋਂ ਅਸੀਂ ਅੱਗੋਂ ਜਵਾਬ ਦਿੱਤਾ ਤੇ ਉਦੋਂ ਇਹਨਾਂ ਦੀਆਂ ਬੜੀਆਂ ਚੀਕਾਂ ਪਈਆਂ। ਕਿਸੇ ਤੇ ਨਿੱਜੀ ਵਾਰ ਕਰਨ ਤੋਂ ਪਹਿਲਾਂ ਪਹਿਲਾਂ ਆਪਦੇ ਮੰਜੀ ਥੱਲੇ ਜਿਹੜਾ ਨਾ ਉਹ ਸੋਟਾ ਫੇਰ ਲੈਣਾ ਚਾਹੀਦਾ।
ਜਿਹੜਾ ਜਾ ਕੇ ਭਗਵੰਤ ਮਾਨ ਨੂੰ ਇਹ ਕਵੇ ਕਿ ਇੱਥੇ ਨਸ਼ਾ ਵਿਕਦਾ ਆ, ਤੁਸੀਂ ਇਹ ਸਵਾਲ ਲਾਲਜੀਤ ਨੂੰ ਕਰ ਲਿਓ, ਲਾਲਜੀਤ ਨੇ ਕਹਿਣਾ ਨਸ਼ਾ ਹੈਗਾ ਹੀ ਨਹੀਂਗਾ। ਜਦੋਂ ਕਿ ਲਾਲਜੀਤ, ਮੈਂ ਗੱਲ ਕਹਿਣਾ, ਲਾਲਜੀਤ ਦਾ ਜਿਹੜਾ ਡੋਪ ਟੈਸਟ ਹੋਣਾ ਚਾਹੀਦਾ। ਮੈਂ ਪਿੱਛੇ ਜੇ ਸੁਖਬੀਰ ਬਾਦਲ ਦਾ ਕਿਹਾ ਸੀ ਨਾ ਡੋਪ ਟੈਸਟ ਹੋਣਾ ਚਾਹੀਦਾ, ਜਦੋਂ ਜੀਰੇ ਆਇਆ ਸੀ ਤੇ ਮੈਂ ਕਿਹਾ ਸੀ ਡੋਪ ਟੈਸਟ, ਅਜੇ ਤੱਕ ਸੁਖਬੀਰ ਬਾਦਲ ਨੇ ਆਪਦਾ ਡੋਪ ਟੈਸਟ ਨਹੀਂ ਕਰਾਇਆ। ਤੇ ਮੈਂ ਇਹ ਗੱਲ ਕਹਿਣਾ ਕਿ ਲਾਲਜੀਤ ਸਿੰਘ ਜੀ, ਜੇ ਪੰਥਕ ਹਲਕਾ ਹੈ, ਪਹਿਲੀ ਗੱਲ ਚਿਹਰਾ ਮੋਹਰਾ ਤਾਂ ਪੰਥਕ ਬਣਾ ਲਾ। ਮੈਨੂੰ ਤਾਂ ਕੱਲ ਕਿਸੇ ਨੇ ਦੱਸਿਆ ਕਿ ਜਿਹੜੀ ਪੱਗ ਆ ਉਹ ਵੀ ਨਹੀਂ ਇਹਨੂੰ ਆਪ ਨੂੰ ਬੰਨਣੀ ਆਉਂਦੀ।
ਨਿੱਜੀ ਵਾਰ ਉਦੋਂ ਬੰਦਾ ਕਰਦਾ ਜਦੋਂ ਬੰਦੇ ਨੂੰ ਡਰ ਹੋਵੇ ਨਾ ਵੀ ਹਰਦਾ ਹੋਵੇ ਬੰਦਾ, ਤੇ ਉਦੋਂ ਨਿੱਜੀ ਟਿੱਪਣੀਆਂ ਕਰਨੀਆਂ, ਨਿੱਜੀ ਵਾਰ ਕਰਨੇ ਸ਼ੁਰੂ ਕਰ ਦਿੰਦੇ ਆ। ਕੁਲਬੀਰ ਜੀਰਾ ਇਹ ਗੱਲ ਕਰੇ ਵੀ ਪੰਜਾਂ ਸਾਲਾਂ 'ਚ ਇਹਨੇ ਆਪਦੇ ਹਲਕੇ 'ਚ ਕੀ ਕੀਤਾ ਤੇ ਲੋਕ ਸਭਾ ਖਡੂਰ ਸਾਹਿਬ ਲਈ ਕੀ ਕਰ ਸਕਦਾ ਆ। ਇਹ ਕਿਸੇ ਤੇ ਨਿੱਜੀ ਵਾਰ ਕੀਤਿਆਂ ਲਾਲਜੀਤ ਭੁੱਲਰ ਨੇ ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਕੀਤਾ, ਕੋਈ ਘਪਲਾ ਤਾਂ ਨਹੀਂ ਕੀਤਾ ਲਾਲਜੀਤ ਭੁੱਲਰ ਨੇ ਵੀ ਆਪਾਂ ਨਜਾਇਜ਼ ਝੂਠੇ ਆਰੋਪ ਲਾ ਰਹੇ ਹਾਂ ਕਿਸੇ ਦੇ ਉੱਤੇ। ਦੇਖੋ, ਇਹ ਤੇ ਇੰਡੀਆ ਚੋਣ ਕਮਿਸ਼ਨ ਨੂੰ ਜਾ ਕੇ ਕਹਿਣ ਵੀ ਜਿੰਨੇ ਐਮ ਐਲ ਏ, ਮੰਤਰੀ ਜਾਂ ਜਿਹੜੇ ਮੈਂਬਰ ਪਾਰਲੀਮੈਂਟ ਚੋਣ ਲੜਦੇ ਆ, ਉਹਨਾਂ ਸਾਰਿਆਂ ਦਾ ਡੋਪ ਟੈਸਟ ਜਿਹੜਾ ਕੰਪਲਸਰੀ ਕੀਤਾ ਜਾਵੇ। ਇਹ ਲੋਕਾਂ ਦੇ ਵਿੱਚ ਜਾ ਕੇ ਕਿਸੇ ਦਾ ਝੂਠਾ ਰੌਲਾ ਪਾਉਣ ਨਾਲ, ਕਿਸੇ ਨੂੰ ਉਂਗਲ ਕਰਨ ਨਾਲ, ਪਹਿਲਾਂ ਇਹ ਸੋਚਣਾ ਚਾਹੀਦਾ ਵੀ ਜਦੋਂ ਇੱਕ ਉਂਗਲ ਕਿਸੇ ਵੱਲ ਕਰੀਏ ਤਾਂ ਤਿੰਨ ਉਂਗਲਾਂ ਆਪਦੇ ਵੱਲ ਹੁੰਦੀਆਂ। ਪਹਿਲਾਂ ਆਪਣੇ ਆਪ ਨੂੰ ਕਰ ਲਓ ਸਥਿਰ ਵੀ ਅਸੀਂ ਪੰਜਾਬ ਲਈ ਕੀ ਕੀਤਾ ਤੇ ਗਾਂਹ ਪੰਜਾਬ ਲਈ ਕੀ ਕਰ ਸਕਦੇ ਹਾਂ। ਨਿੱਜੀ ਕਿਸੇ ਦੇ ਉੱਤੇ ਵਾਰ ਕਰਨ ਦੀ ਕੋਸ਼ਿਸ਼ ਨਾ ਕਰਨ। ਜਦੋਂ ਇਹਨਾਂ ਨੇ ਨਿੱਜੀ ਕੀਤੇ ਤੇ ਜਦੋਂ ਅਸੀਂ ਅੱਗੋਂ ਜਵਾਬ ਦਿੱਤਾ ਤੇ ਉਦੋਂ ਇਹਨਾਂ ਦੀਆਂ ਬੜੀਆਂ ਚੀਕਾਂ ਪਈਆਂ। ਕਿਸੇ ਤੇ ਨਿੱਜੀ ਵਾਰ ਕਰਨ ਤੋਂ ਪਹਿਲਾਂ ਪਹਿਲਾਂ ਆਪਦੇ ਮੰਜੀ ਥੱਲੇ ਜਿਹੜਾ ਨਾ ਉਹ ਸੋਟਾ ਫੇਰ ਲੈਣਾ ਚਾਹੀਦਾ।
ਹੁਣ ਗੱਲ ਵਿਰਸਾ ਸਿੰਘ ਵਲਟੋਹਾ ਦੀ, ਜਿਨ੍ਹਾਂ ਦੇ ਵੱਲੋਂ ਖੁੱਲੀ ਬਹਿਸ ਦਾ ਚੈਲੰਜ ਕਬੂਲਿਆ ਗਿਆ ਹੈ, ਐਕਸੈਪਟ ਕਰ ਲਿਆ ਗਿਆ ਹੈ। ਇਸ ਦੇ ਵਿਚਾਲੇ ਵਲਟੋਹਾ ਨੇ ਕਿਹਾ ਕਿ ਮੈਂ ਬਹਿਸ ਕਰਨ ਲਈ ਤਿਆਰ ਹਾਂ, ਬਹਿਸ ਦੇ ਲਈ ਅੰਮ੍ਰਿਤਪਾਲ ਦੇ ਪਰਿਵਾਰ ਤੋਂ ਮਨਜ਼ੂਰੀ ਲੈ ਕੇ ਕੋਈ ਵੀ ਆ ਜਾਵੇ। ਜੇ ਮੇਰਾ ਪੱਖ ਕਮਜ਼ੋਰ ਹੋਇਆ ਤਾਂ ਮੈਂ ਚੋਣ ਨਹੀਂ ਲੜਾਂਗਾ। ਅੰਮ੍ਰਿਤਪਾਲ ਸਿੰਘ ਦੇ ਸਮਰਥਕ ਕਮਲਜੀਤ ਬਰਾੜ ਨੇ ਬਹਿਸ ਦਾ ਚੈਲੰਜ ਦਿੱਤਾ ਸੀਗਾ ਤੇ ਹੁਣ ਆ ਚੈਲੰਜ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਐਕਸੈਪਟ ਕਰ ਲਿਆ ਗਿਆ। ਦੱਸਦੇ ਕਿ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਐਨਐਸਏ ਲੱਗਿਆ ਹੋਇਆ ਹੈ, ਉਸ ਦੇ ਵੱਲੋਂ ਪੰਥਕ ਸੀਟ ਖਡੂਰ ਸਾਹਿਬ ਤੋਂ ਇੰਡੀਪੈਂਡੈਂਟਲੀ ਚੋਣ ਲੜਨ ਦਾ ਐਲਾਨ ਕੀਤਾ ਗਿਆ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਜੋ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹ ਉਹਨਾਂ ਦੀ ਮਾਤਾ ਨਾਲ ਮਿਲਣ ਗਏ ਸੀਗੇ, ਸਮਰਥਨ ਦੀ ਗੱਲ ਵੀ ਆਖੀ ਗਈ ਸੀਗੀ, ਪਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਸਮਰਥਨ ਦੇਣ ਦੀ ਗੱਲ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇੱਕ ਦੂਜੇ ਤੇ ਹਮਲਾਵਰ ਨੇ ਤਮਾਮ।
ਜੇ ਪੰਥਕ ਦੀ ਗੱਲ ਹੀ ਹੈ ਤੇ ਮੇਰੇ ਨਾਲ ਆਮੋ ਸਾਹਮਣੇ ਆ ਜਾਓ।
ਉਹ ਸਾਹਿਬ, ਇੱਕ ਨੌਜਵਾਨ ਅੱਜ ਜਿਹੜਾ ਅੰਮ੍ਰਿਤਪਾਲ ਦਾ ਸਾਥੀ, ਉਹਨੇ ਕਬੂਲ ਵੀ ਕੀਤਾ ਜਿਹੜਾ ਚੈਲੰਜ ਉਸ ਨੂੰ ਕਿਸ ਤਰ੍ਹਾਂ ਰਹੇਗਾ?
ਹਾਂਜੀ,
ਵੀਡੀਓ ਜਾਰੀ ਕਰਕੇ ਉਹਨੇ ਕਬੂਲਨਾਮਾ ਕੀਤਾ ਕਿ ਮੈਂ ਜਿਹੜਾ ਚੈਲੰਜ ਆ, ਜਗ੍ਹਾ ਵੀ ਤੁਹਾਡੀ ਹੋਊਗੀ, ਮੀਡੀਆ ਵੀ ਤੁਹਾਡਾ ਹੋਊਗਾ।
ਨਹੀਂ, ਨਾ ਮੇਰੀ ਮੀਡੀਆ ਹੋਊਗੀ ਤੇ ਨਾ ਮੇਰੀ ਜਗ੍ਹਾ ਹੋਊਗੀ। ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਕੋਲੋਂ ਪ੍ਰਵਾਨਗੀ ਲੈ ਕੇ ਆ ਜੇ, ਸਰਟੀਫਿਕੇਟ ਲੈ ਕੇ ਆ ਜੇ, ਮੇਰੀ ਵੱਲੋਂ ਆਰ ਐਸ ਐਸ ਵਾਲਾ ਆ ਜੇ ਤੇ ਮੇਰੀ ਵੱਲੋਂ ਕਾਂਗਰਸੀ ਆ ਜੇ, ਜਿਹੜਾ ਮਰਜ਼ੀ ਆ ਜੇ, ਜਿਹਦੇ ਤੇ ਉਹ ਮੋਹਰ ਲਾ ਦੇਣਗੇ ਉਹਦੇ ਨਾਲ ਮੈਂ ਬੈਠ ਜਾਊਂਗਾ।
ਇਸ ਵਿਚਾਲੇ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਤੇ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਇੱਕ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਲੋਕਤੰਤਰ 'ਚ ਸਭ ਨੂੰ ਚੋਣ ਲੜਨ ਦਾ ਹੱਕ ਹੈ। ਖਡੂਰ ਸਾਹਿਬ ਪੰਥਕ ਸੀਟ ਜਾਂ ਨਹੀਂ, ਫੈਸਲਾ ਲੋਕਾਂ ਨੇ ਕਰਨਾ ਹੈ। ਖਡੂਰ ਸਾਹਿਬ ਦੇ ਅੰਮ੍ਰਿਤਪਾਲ ਸਿੰਘ ਆਜ਼ਾਦ ਚੋਣ ਲੜ ਰਿਹਾ ਹੈ ਤੇ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਤੇ ਕਾਂਗਰਸ ਨੇ ਕੁਲਬੀਰ ਜ਼ੀਰਾ ਨੂੰ ਚੋਣ ਮੈਦਾਨ 'ਚ ਉਤਾਰਿਆ।
ਨਹੀਂ ਹੈਗੀਆਂ।
ਦੇਖੋ, ਮੈਂ ਕੱਲ ਵੀ ਕਿਹਾ ਹੈਗਾ ਕਿ ਹਰ ਬੰਦੇ ਨੂੰ ਚੋਣ ਲੜਨ ਦਾ ਅਧਿਕਾਰ ਹੈ, ਠੀਕ ਹੈ, ਕੋਈ ਗੱਲ।
ਅਧਿਕਾਰ ਹੈ, ਪਰ ਤੁਹਾਨੂੰ ਨਹੀਂ ਲੱਗਦਾ ਕਿ ਇੱਕੋ ਇੱਕ ਪੰਥਕ, ਜਿਹਨੂੰ ਪੰਥਕ ਸੀਟ ਕਿਹਾ ਜਾਂਦਾ ਲੋਕ ਸਭਾ ਚੋਣਾਂ 'ਚ ਦੇਖੀਏ ਤਾਂ ਪੰਜਾਬ ਦੀ ਇੱਕੋ ਸੀਟ ਹੈ ਜਿਹਨੂੰ ਪੰਥਕ, ਉੱਥੇ ਹੀ ਪੰਥਕ ਧਿਰਾਂ ਇਕੱਠੀਆਂ ਨਹੀਂ ਹੈਗੀਆਂ, ਅਲੱਗ-ਅਲੱਗ ਉਮੀਦਵਾਰ ਆ, ਕਿਤੇ ਲੱਗਦਾ ਨਹੀਂ ਇੱਕ ਦੀ ਟੋਪੀ
ਤੁਸੀਂ ਕਹਿੰਦੇ ਪੰਥਕ ਸੀਟ ਹੈ, ਪਿਛਲੇ ਦੋ ਟਰਮਾਂ ਦੌਰਾਨ ਤਾਂ ਉੱਥੋਂ ਕਾਂਗਰਸ ਜਿੱਤਦੀ ਆਈ ਹੈ ਤੇ ਲੋਕਾਂ ਨੇ ਫੈਸਲਾ ਕਰਨਾ।
ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਲੋਕ ਸਭਾ ਚੋਣ ਲੜੇਗਾ ਸੰਦੀਪ ਸੈਣੀ। ਦੱਸ ਸਿੱਖ ਸੰਗਠਨਾਂ ਨੇ ਚੋਣ ਲੜਨ ਦੇ ਬਾਰੇ ਖੁਲਾਸਾ ਕੀਤਾ ਹੈ। ਸੰਦੀਪ ਸੈਣੀ ਦੇ ਵੱਲੋਂ ਚੋਣ ਲੜਨ ਦਾ ਫੈਸਲਾ ਸਹੀ ਹੈ। ਅੱਜ ਸੰਦੀਪ ਸੈਣੀ ਦੇ ਭਰਾ ਦੇ ਵੱਲੋਂ ਬਿਆਨ ਸਾਹਮਣੇ ਆਇਆ ਹੈ। ਸੰਦੀਪ ਸੈਣੀ ਦੇ ਭਰਾ ਦਾ ਕਹਿਣਾ ਹੈ ਕਿ ਬੰਦੀ ਸਿੰਘ ਅਤੇ ਨਸ਼ਾ ਹੈ ਸੰਦੀਪ ਸੈਣੀ ਦਾ ਮੁੱਦਾ। ਸ਼ਿਵ ਸੈਨਾ ਨੇਤਾ ਸੁਧੀਰ ਸੂਰੀ ਦੇ ਕਤਲ ਦੇ ਇਲਜ਼ਾਮ 'ਚ ਸੰਦੀਪ ਸੈਣੀ ਜੇਲ੍ਹ 'ਚ ਬੰਦ ਹੈ। ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦਾ ਕਤਲ ਕੀਤਾ ਗਿਆ ਸੀਗਾ। ਹਾਲਾਂਕਿ ਪੰਜ ਗੋਲੀਆਂ ਉਹਨਾਂ ਨੂੰ ਮਾਰੀਆਂ ਗਈਆਂ ਸੀਗੀਆਂ। ਉਹ ਮੰਦਰ ਦੇ ਬਾਹਰ ਮੂਰਤੀਆਂ ਦੀ ਬੇਅਦਬੀ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਸੀਗੇ, ਉਦੋਂ ਕਿ ਪੰਜ ਗੋਲੀਆਂ ਉਹਨਾਂ ਤੇ ਦਾਗੀਆਂ ਗਈਆਂ ਸੀ। ਹਾਲਾਂਕਿ ਮੁਲਜ਼ਮ ਸਨੀ ਨੂੰ ਗ੍ਰਿਫਤਾਰ ਕਰ ਲਿਆ ਸੀਗਾ ਤੇ ਹੁਣ ਅੰਮ੍ਰਿਤਸਰ ਤੋਂ ਲੋਕ ਸਭਾ ਚੋਣ ਲੜੇਗਾ ਸਨੀ ਤੇ ਸਿੱਖ ਸੰਗਠਨ ਨੇ ਚੋਣ ਲੜਨ ਬਾਰੇ ਆ ਖੁਲਾਸਾ ਕੀਤਾ ਹੈ। ਸੰਦੀਪ ਸੈਣੀ ਦੇ ਭਰਾ ਦਾ ਕਹਿਣਾ ਹੈ ਕਿ ਸੰਦੀਪ ਸੈਣੀ ਵੱਲੋਂ ਚੋਣ ਲੜਨ ਦਾ ਫੈਸਲਾ ਬਿਲਕੁਲ ਸਹੀ।
ਸੰਗਤ ਦੇ ਅਪੀਲ ਹੋ ਰਹੀ ਸੀ ਸੰਗਤ ਵੱਲੋਂ ਕਿ ਸੰਦੀਪ ਸਿੰਘ ਨੂੰ ਚੋਣ ਦੇ ਮੈਦਾਨ 'ਚ ਉਤਾਰਿਆ ਜਾਵੇ, ਅਤੇ ਅਸੀਂ ਸੰਗਤ ਦੀ ਬੇਨਤੀ ਮੰਨ ਕੇ ਹੀ, ਸੰਗਤ ਨੇ ਕਿਹਾ ਹੈ ਅਤੇ ਆਪਾਂ ਸੰਗਤ ਦੀ ਬੇਨਤੀ ਮੰਨ ਕੇ ਹੀ ਇਹ ਚੀਜ਼ ਕੀਤੀ ਹੈ। ਅਤੇ ਅਸੀਂ ਸੰਗਤ ਨੂੰ ਹੁਣ ਕਹਿੰਦੇ ਕਿ ਵੱਧ ਚੜ੍ਹ ਕੇ ਸੰਦੀਪ ਸਿੰਘ ਦਾ ਸਾਥ ਦਿੱਤਾ ਜਾਵੇ, ਜਿਸ ਤਰ੍ਹਾਂ ਵੀ ਸੰਗਤ ਸਾਥ ਦੇ ਸਕਦੀ।